ਵਾਦਸ ਮਹਾਰਾਜ ਕੀ ਜੈ ਅੱਜ ਸ਼੍ਰੀ ਗੁਰਨਾਬਾਹ ਦਾ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਨਿਕਲ ਰਹੀ ਆ ਜਿਹਦੇ ਵਿੱਚ ਇਸ ਕਮਿਊਨਿਟੀ ਤੋਂ ਇਲਾਵਾ ਸਾਰੇ ਹੀ ਵੱਖ-ਵੱਖ ਧਰਮਾਂ ਦੇ ਨਮਾਇੰਦੇ ਵਿੱਚ ਆਏ ਨੇ ਸਭ ਤੋਂ ਪਹਿਲਾਂ ਅੱਜ ਦੇ ਦਿਨ ਤੇ ਆਪ ਸਭ ਨੂੰ ਲੱਖ ਲੱਖ ਵਧਾਈਆਂ ਔਰ ਸੱਚੇ ਪਾਤਸ਼ਾਹ ਇਹਨਾਂ ਤੇ ਮਿਹਰ ਭਰਿਆ ਅਥਰ ਕੇ ਔਰ ਵਿਸ਼ੇਸ਼ ਤੌਰ ਤੇ ਭਾਜੀ ਜਯੋਧਵੀਰ ਜੀ ਜਿਹੜੇ بڑے ਚਰਾਂ ਤੋਂ ਸਾਡੇ ਪਿੰਡ ਹੱਲਾ ਜੋ ਕਿ ਸਾਡੀ ਬਰਾਰੀ ਦਾ ਮੱਕਾ ਮਦੀਨਾ ਇੱਥੋਂ ਸ਼ੋਭਾ ਯਾਤਰਾ ਸਟਾਰਟ ਹੁੰਦੀ ਆ ਔਰ ਲਗਭਗ 2 2 ਮਹੀਨੇ ਤੋਂ ਮਿਹਨਤ ਕਰ ਰਹੇ ਨੇ ਜਿਹਦੀ ਸਦਕਾ 100 ਸਵਾ 100 ਟਰਾਲੀ ਜਿਹੜੀ ਆ ਉਹ ਅੱਜ ਲੋਕਾਂ ਦੇ ਪਿੰਡਾਂ ਦੇ ਵਿੱਚੋਂ ਆਏ ਨੇ ਅਸੀਂ ਇਹਨਾਂ ਦਾ ਕਿਉਂਕਿ ਸ਼ੁਰੂ ਤੋਂ ਹੀ ਇਹ ਪਰਿਵਾਰ ਬੁਰਾ ਡੈਡੀਕੇਟਡ ਆ ਅੱਜ ਦੇ ਦਿਨ ਤੇ ਸਾਰੀ ਆਪਣੀ ਆਪਣੀ ਵਧਾਈ ਨੂੰ ਮੇਰੇ ਵੱਲੋਂ ਔਰ ਮੇਰੀ ਪੂਰੀ ਪੰਜਾਬ ਦੀ ਟੀਮ ਵੱਲੋਂ ਆਪ ਸਭ ਨੂੰ ਵਿਸ਼ੇਸ਼ ਤੌਰ ਤੇ ਤੁਹਾਡੇ ਮਾਧਿਅਮ ਰਾਹੀਂ ਆਪੇ ਸੰਦੇਸ਼ ਦੇਣਾ ਚਾਹੁੰਦੇ ਆਂ ਕਿ ਇਹ ਜਿਹੜਾ ਸੰਦੇਸ਼ ਆ ਸਾਡਾ ਜਿਹੜਾ ਭਾਈਚਾਰਾ ਇਦਾਂ ਹੀ ਵਾਗੁਰੂ ਸੱਚੇ ਪਾਤਸ਼ਾਹ ਔਰ ਸਾਡਾ ਜਿਹੜਾ ਆਪਸ ਵਿੱਚ ਮੇਲ ਮਲਾਬ ਵਧਾਈ ਭਾਈਚਾਰਾ ਰੱਖੇ ਤੇ ਅਸੀਂ ਰਲ ਮਿਲ ਕੇ ਜੋ ਸਾਡੇ ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਆ ਉਦਾਂ ਹੀ ਅਸੀਂ ਇਦਾਂ ਕ੍ਰਿੰਦਾ ਸੁਨੇਹਾ ਇਦਾਂ ਹੀ ਅਹੀ ਬਿਧਾ ਦੇ ਰਹੀ ਹੈ ਧੰਨਵਾਦ ਨਾਭਾ ਦਾਸ ਮਹਾਰਾਜ ਜੀ ਕੀ ਜੈ ਇਹ ਸ਼ੋਭਾ ਯਾਤਰਾ ਹਰ ਸਾਲ ਬੋਸ ਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ ਇਹ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਮੰਦਿਰ ਪਿੰਡ ਹੱਲੇ ਵਿੱਚੋਂ 7 ਅਪ੍ਰੈਲ ਨੂੰ ਸ਼ੁਰੂ ਹੁੰਦੀ ਆ ਔਰ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੀ ਹੋਈ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਕਿ ਆਪਣੇ ਤਣੋਂ ਮਣੋਂ ਧਣੋਂ ਇਸ ਸ਼ੋਭਾ ਯਾਤਰਾ ਦਾ ਸਵਾਗਤ ਕਰਦੇ ਆ ਬਾਕ-ਬਾਕ ਸਟਾਲ ਲਾਉਂਦੇ ਆ ਵੈਲਕਮ ਕਰਦੇ ਆ ਅਸੀਂ ਮੰਦਰ ਕਮੇਟੀ ਵੱਲੋਂ ਸਾਰੋਂ ਬਹੁਤ-ਬਹੁਤ ਧੰਨਵਾਦ ਕਰਦੇ ਆ ਸ਼੍ਰੀ ਗੁਰੂ ਨਾਨਕ ਦਾ ਸਭ ਨੂੰ ਇਸ ਸਮੇਂ ਰੱਥਾ ਬਖਸ਼ੇ ਹਰ ਘਰ ਦੇ ਵਿੱਚ ਖੁਸ਼ੀਆਂ ਆਣ ਖੜੇੜੇ ਆਣ ਸਾਰੇ ਨਗਰ ਵਿੱਚ ਮੀਂਹ ਦਾ ਫੁੱਲਾਂ ਦਾ ਮੀਂਹ ਵਰਸਾਨ ਸੁਖ ਸ਼ਾਂਤੀ ਦਾ ਮੀਂਹ ਵਰਸਾਨ ਸਾਰੇ ਘਰਾਂ ਨੂੰ ਤਰੱਕੀ ਬਖਸ਼ੇ ਸ਼੍ਰੀ ਗੁਰੂ ਨਾਨਕ ਦਾ ਪੂਰਾ ਇਸ ਸੰਸਾਰ ਦੇ ਵਿੱਚ ਸ਼ਾਂਤੀ ਬਖਸ਼ਰ ਗੋਸਵਾਮੀ ਸ਼੍ਰੀ ਗੁਰੂ ਨਾਨਕ ਦਾਸ ਮਹਾਰਾਜ ਕੀ ਜੈ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਜਿਹੜੀਆਂ ਤੁਹਾਡੇ ਨਾਲ ਚੱਲ ਰਹੀਆਂ ਬਾਜੀ ਕੀ ਕਹੋ ਹਾਂਜੀ ਸਾਰੀਆਂ ਸ਼ਹਿਰੀਆਂ ਸਾਰੀਆਂ ਜੜੀਆਂ ਸੰਸਥਾਵਾਂ ਨੇ ਚਾਹੇ ਹਿੰਦੂ ਵਿਸ਼ਵ ਪਰਿਸ਼ਦ ਨੇ ਚਾਹੇ ਬਜਰੰਗ ਦਲ ਨੇ ਚਾਹੇ ਬਾਲਮੀਕ ਸਭਾ ਆ ਚਾਹੇ ਸਨਾਤਨ ਧਰਮ ਹੈ ਸ਼ਿਰਸ਼ਾਣਾ ਦੇ ਅਹੁਦੇਦਾਰ ਨੇ ਸਾਰੇ ਸਾਡੇ ਨਾਲ ਚੱਲ ਰਹੇ ਸ਼੍ਰੀ ਗੁਰੂ ਰਵਿਦਾਸ ਸਭਾ ਔਰ ਸਾਰੇ ਕਾਉਂਸਲਰ ਉਹ ਵੀ ਸ਼੍ਰੀ ਗੁਰੂ ਨਾਨਕ ਦਾਸ ਜੀ ਦਾ ਮੰਦਰ ਦੇ ਨਾਤਮਸਤਕ ਹੋਏ ਨੇ ਬੜਾ ਸਾਹਿਬ ਜੀ ਮੈਡਮ ਮਰਨਾ ਚੌਧਰੀ ਜੀ ਅਸ਼ੋਕ ਚੌਧਰੀ ਜੀ ਹਰਵਿੰਦਰ ਸੋਨੀ ਜੀ ਸ਼ਿਰਸ਼ਾਣਾ ਦੇ ਪ੍ਰਧਾਨ ਔਰ ਪਵਨ ਸ਼ਰਮਾ ਜੀ ਆ ਮਾਤਾ ਫੁੱਲਾਂ ਵਾਲੀ ਦੀ ਸਾਡੀ ਸ਼ੋਭਾ ਯਾਤਰਾ ਨਾਲ ਬਿਰਾਜਮਾਨ ਨੇ ਬਾਬਾ ਰੁਦਰਗਿਰੀ ਜੀ ਸਾਡੇ ਨਾਲ ਬਾਬਾ ਬਰਖੰਡੀ ਵਾਲੇ ਨਰੈਨਦਾ ਜੀ ਉਹ ਸ਼ੋਭਾ ਯਾਤਰਾ ਚੁੱਤੇ ਰਥਾਂ ਤੇ ਬੈਠੇ ਨੇ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਕਿ ਸਾਡੀ ਸ਼ੋਭਾ ਵਿੱਚ ਆ ਕੇ ਨਾਬੋ ਦਾਦੀ ਦੀ ਸ਼ੋਭਾ ਝਾਕੇ ਸਾਰੀ ਗਰੀਬ ਬਰਾਦਰੀ ਦੀ ਇੱਜ਼ਤ ਮਾਣ ਬਖਸ਼ਦੇ ਨੇ ਸੋ ਲਗਭਗ 100 ਟਰਾਲੀ ਦੇ ਨਾਲੇ ਸੰਗਤਾਂ ਆਪਣੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਈਆਂ ਨੇ ਅਸੀਂ ਸਾਰੀਆਂ ਸੰਗਤਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਿਆ ਗੋਸwami Shri Guru Naba Das Maharaj Ki Jai ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Swami Shri Guru Naba Das Maharaj Ji ਦੀ ਸ਼ੋਭਾ ਯਾਤਰਾ ਬੋਲ ਵਿਚਾਰ ਰੂਪ ਚ ਪਹਿਲੇ ਵੀ ਕੱਢੀ ਜਾਂਦੀ ਔਰ ਅੱਜ ਵੀ ਕੱਢੀ ਜਾ ਰਹੀ ਹੈ ਜਿਸ ਵਿੱਚ ਸਾਰੇ ਧਰਮਾਂ ਦੇ ਰਲ ਕੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕਰਕੇ ਗੁਰੂ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਦਾ ਬਹੁਤ ਰੌਣਕ ਨੂੰ ਵਧਾ ਕਰਕੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ ਇਸੇ ਤਰ੍ਹਾਂ ਹੀ ਸਾਰਿਆਂ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ ਗੁਰੂ ਮਹਾਰਾਜ ਜੀ ਪਰ ਸਾਰੇ ਜਣੇ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣ ਸਾਰਿਆਂ ਨੂੰ ਨਿਰੋਗਤਾ ਤੰਦਰੁਸਤੀ ਬਖਸ਼ਣ ਔਰ ਭਗਵਾਨ ਜੀ ਦੇ ਚਰਨਾਂ 'ਚ ਆਪਣੀਆਂ ਹਾਜ਼ਰੀਆਂ ਲਵਾ ਕੇ ਸਦਾ ਆਪਣਾ ਜੀਵਨ ਸਫਲ ਕਰਨ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਬੋਲੀਏ ਸ੍ਰੀ ਸਾਧ ਗੁਰੂ ਬਾਵਾ ਨਾਮਦਾਸ ਮਹਾਰਾਜ ਕੀ ਜੈ